ਚੱਕਰ ਨੂੰ ਲੈ।
ਲੈ
ਸੀਲ ਵੀ ਬਹੁਤ ਹੈ ਪਹਿਲਾਂ ਹਨਾ।
ਲੈ
ਦੂਜੇ ਦੇ ਹੀ ਮਾਰਦੇ ਬਈ। ਥਾਣੀ ਬੜਾ ਚੰਗਾ ਲੱਗਾ ਯਾਰ ਹਨਾ।
ਲੈ,
ਬਸ ਠੀਕ ਆ, ਲਿਆਈ ਬਾਹਰ ਨੂੰ ਮੜਾ ਇਹਨੂੰ ਤੋਰੀ ਬਈ।
ਥਾਣ ਹੀ ਬਹੁਤ ਚੰਗਾ ਲੱਗਾ। ਲੈ ਸਰਬੇ ਬਾਈ ਇੱਥੇ ਬਹਿ ਜਾਂਦੇ, ਲੈ ਇੱਥੇ ਮਾਰ ਦਿੰਦੇ ਧਾਰਾਂ, ਵੱਛੀ ਕਿੱਥੇ ਖੜੀ ਆ ਵੇ।
ਲੈ ਨਹੀਂ ਸਹੀ ਗੱਲ ਆ, ਐਡੀ ਸੀਲ ਕਿੱਥੇ ਯਾਰ, 2000 ਵੱਧ ਲੱਗਿਆ ਚੰਗਾ ਬਈ।
ਹਾਂ, ਇਹੋ ਜਿਹਾ ਨਿਆਣਾ ਲਾਉਣਾ ਲਾ ਲਈ, ਨਹੀਂ ਲਾਉਣਾ ਨਾ ਲਾਈ। ਲੈ
ਆਪਾਂ ਤਾਂ ਆਪਾਂ ਨੇ ਬਾਈ 2000 ਵੱਧ ਲਾਓ, ਚੀਜ਼ ਚੰਗੀ ਲਓ।
ਹਾਂ, ਚੀਜ਼ ਲੈ ਜਾਣਾ ਬਾਈ।
ਹਫਤਾ ਲੈ ਜਾਓ, ਕੱਢੀ ਬਾਹਰ ਨੂੰ ਬਾਈ।
ਹਾਂ, ਇੱਕ ਦੋ ਦਿਨ ਵੱਧ ਵੀ ਲੈ ਸਕਦੀ, ਘੱਟ ਵੀ ਲੈ ਸਕਦੀ।
ਵੱਡੀ ਵੱਡੀ ਆ, ਕੱਦ ਵਾਲੀ ਆ ਇਹ ਤਾਂ ਹਨਾ, ਇਹ ਕੱਦ ਵਾਲੀ ਆ ਬਾਈ।
ਪੂਰੇ ਕੱਦ ਵਾਲੀ ਆ ਬਾਈ, ਅੱਛਾ ਗਾਈਆਂ ਜਿੱਡਾ ਕੱਦ।
ਹਾਂ, ਤੇ ਥਣ ਲੇਵਾ ਵੀ ਚੰਗਾ ਲੱਗਾ ਯਾਰ।
ਵੇਖ ਬੱਚੀ ਦੀ ਝੋਲੀ ਝੂਲੀ ਵੇਖ, ਜੈਲੀ ਇੰਨੀ ਆ ਸਰਬੇ ਬਾਈ, ਭਲਾ ਆਈ ਬਾਈ ਜੀ।
ਲਿਆ। ਹਾਂ ਲਿਆ ਬਾਈ, ਇਹ ਵੀ ਇੱਥੇ ਪਾਲੂਗੀ ਪੁੱਤ, ਡੰਡਾ ਪਾਸ ਕਰਦੇ।
ਹਾਂ ਹਾਂ, ਲੈ ਬਹਿ ਜਾਂਦੇ ਆ, ਲੈ ਇੱਥੇ ਬਹਿ ਜਾਂਦੇ। ਲੈ ਲੱਗੇ ਦਿਖਾਵੇ ਯਾਰ, ਪੁੱਠੇ ਪਾਸੇ ਦੀ ਬਹਿ ਜਾ ਆਪਣੇ।
ਲੈ ਪਤਾ ਨਹੀਂ ਪਤੰਦਰਾ ਕਿਹੜੇ ਨਹੀਂ ਠੀਕ ਹੈ ਯਾਰ।
ਇਹ ਆ ਵੇਖ ਲੈ, ਲੈ ਬਾਈ ਸਰਬੇ, ਐਂ ਬੈਠੇ ਆਪਾਂ, ਲੈ ਪੂਰਾ ਲੈ, ਠੀਕ ਆ ਨਾ।
ਨਹੀਂ ਠੀਕ ਆ ਬਈ, ਡਰਦੀ ਥੋੜਾ ਜਿਹਾ, ਡਰ ਜਾਂਦਾ ਪਹੂ ਉਪਰਾ ਕਰਦਾ ਬਈ।
ਹਾਂ, ਡਰ ਜਾਂਦਾ ਉਹ ਉੱਪਰਾ ਕਰਕੇ, ਕੈਮਰੇ ਤੋਂ ਵੀ ਮਾੜਾ ਮੋਟਾ ਕਰਦੀ ਆ।
ਕਰ ਜਾਂਦਾ, ਗਾਂ ਹੀ ਦੱਸੀ ਜਾਂਦੀ ਬਈ।
ਜਮਾਂ ਹੀ ਐਣੀ ਯਾਰ, ਹਜੇ ਸਿਹਤ ਹੀ ਮਾਰੀ ਜਾਂਦੀ ਆ।
ਲੈ ਠੀਕ ਆ।
ਲੈ ਲੈ ਚਾਰੇ ਥਣਾ ਚੋਂ ਕਿਹੜੀ ਵਹਿੜ ਆਏ ਹੱਥ ਲਵਾਉਣ ਦੇ ਦੂਗੀ।
ਨਹੀਂ ਠੀਕ ਆ ਬਈ। ਨਹੀਂ ਸਹੀ। ਅੱਛਾ 3 ਨੰਬਰ ਹੋਊਗੀ ਬਈ, ਇੱਥੇ ਤਾਂ ਹੋਊਗੀ ਹਨਾ।
ਵੇ ਤੂੰ 25 ਲੀਟਰ ਚੋਇਆ ਵਾ ਸਰਵੇ ਬਾਈ, 25 ਲੀਟਰ ਚੋਇਆ ਵਾ।
ਬਾਕੀ ਵੱਡੀ ਵੱਡੀ ਆ, ਥਣ ਲੇਵਾ ਬਹੁਤ ਜ਼ਬਰਦਸਤ ਆ ਹਨਾ। ਦੇ ਦੂਗੀ ਦੁੱਧ ਬਾਈ, ਕੋਈ ਸ਼ੱਕ ਨਹੀਂ।
ਹਾਂ, ਤੂੰ ਥਾਣ ਵੇਖੀ, ਤੂੰ ਝੋਲੀ ਵੇਖ ਵਹਿੜ ਦੀ।
ਲੇਵਾ ਲੂਆ ਯਾਰ ਬਹੁਤ ਜ਼ਿਆਦਾ, ਥਣ ਤਾਂ ਮੱਝਾਂ ਵਰਗਾ ਬਈ।
ਅਜੇ ਵਹਿੜਾਂ ਆਪਣੀਆਂ ਐ ਭਰ ਫਰ ਕੇ ਹੋਣਗੇ ਉੱਤੇ ਵੀ ਚੁੱਕੀਆਂ ਹੈਂ।
ਪਤਾ ਨਹੀਂ ਕਿਹੜਾ ਜਾਦੂ ਕਰ ਦੇਣਾ ਚੰਦਰਿਆ, ਜਾਦੂ ਜੂਦੂ ਆ ਤੇਰੇ ਕੋਲ।
ਉਹ ਜਾਦੂ ਨਹੀਂ ਭਰਾਵਾ, ਆਪਣੇ ਪਸ਼ੂ ਹੀ ਵਾਲਾ ਹੁੰਦਾ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਪਿੰਡ ਆ ਗੋਧੇਵਾਲਾ। ਗੋਧੇਵਾਲੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਬਾਈ ਦੇ ਕੋਲੇ ਮਿੱਤਰੋ ਜਗਦੀਪ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ ਤੇ ਬਾਈ ਦੇ ਕੋਲੇ ਤਿੰਨ ਗਾਵਾਂ ਵਿਕਾਊ ਆ, ਜਿਨ੍ਹਾਂ ਦੇ ਵਿੱਚੋਂ ਇੱਕ ਤਾਜੀ ਸੂਈ ਬਿਲਕੁਲ ਤਿਆਰ ਕੰਡੇ ਲਾਊਗੀ ਤੇ ਦੋ ਗਾਵਾਂ ਹੈਗੀਆਂ ਗੱਭਣਾਂ ਮਿੱਤਰੋ, ਚੰਗੇ ਦੁੱਧ ਦੀਆਂ ਮਾਲਕਣ। ਆਜੋ ਕਰਦੇ ਆ ਬਾਈ ਜਗਦੀਪ ਦੇ ਨਾਲ ਮੁਲਾਕਾਤ ਤੇ ਸਾਰੀ ਜਾਣਕਾਰੀ ਲੈਂਦੇ ਆ ਤੁਹਾਡੇ ਨਾਲ। ਸਤਿ ਸ਼੍ਰੀ ਅਕਾਲ ਜਗਦੀਪ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਬਾਈ, ਵਧੀਆ ਵਧੀਆ, ਠੀਕ ਠਾਕ
ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ ਆ। ਪਹਿਲਾਂ ਵਾਲੀਆਂ ਗਾਈਆਂ ਸੇਲ ਹੋ ਗਈਆਂ ਦੋਵੇਂ?
ਬਾਈ। ਮੈਂ ਕਹਿੰਦਾ ਸ਼ਾਰਟ ਛੱਡ ਕੇ ਹੀ ਗਿਆ ਤੂੰ ਤੇ ਸ਼ਾਰਟ 'ਤੇ ਵਹਿ ਗਿਆ।
ਠੀਕ ਹੈ, ਸ਼ਾਰਟ 'ਚ ਵੀ ਗਈਆਂ।
ਇੱਕ ਕੁਤਬੇ ਜਾਵੜੀ ਸੀ ਰਾਏਕੋਟ ਕੋਲ ਤੇ ਇੱਕ ਤੇਰੇ ਪਿੰਡ ਕੋਲ ਦੌਲਤਪੁਰੇ।
ਠੀਕ ਆ, ਦੌਲਤਪੁਰ। ਠੀਕ ਆ।
ਹਾਂ, ਅੱਜ ਤਿੰਨ ਆਈ।
ਅੱਛਾ ਅੱਜ ਤਿੰਨ ਗਾਈਆਂ ਆਪਣੇ ਕੋਲ ਹਨਾ। ਜਰਸੀ ਪਹਿਲੇ ਨੰਬਰ ਤੇ ਵਹਿੜ ਆ ਜਿਹੜੀ, ਕਿੰਨਾ ਵਾ ਸੂਆ ਇਹ?
ਜਰਸੀ ਪਹਿਲਾ ਸੂਆ।
ਪਹਿਲਾਂ ਪਲੂਣੀ।
ਹਾਂ, ਪਲੂਣੀ ਸੂਈ ਕੱਲ ਦੀ ਹੈ ਵੀਰੇ।
ਕਦੋਂ ਸੂਈ ਆ ਬਾਈ ਜਗਦੀਪ ਵੀਰੇ ਇਹ? ਕੱਲ ਦੀ ਹੈ। ਬੱਚਾ ਦੇਗੀ ਕਿ ਬੱਚੀ ਬਾਈ?
ਹਾਂ, ਬੱਚਾ ਮਗਰ ਵੱਛੀ ਆ, ਵੱਛੀ ਵੱਛੀ ਵੱਛੀ, ਜਰਸੀ ਦੀ ਆ, ਬਹੁਤ ਟੌਪ ਦੀ।
ਠੀਕ ਆ ਬਾਈ, ਠੀਕ ਆ। ਬੱਚੀ ਵੀ ਮਗਰ ਬਾਹਲੀ ਚੰਗੀ ਆ ਹਨਾ।
ਹਾਂ ਹਾਂ
ਹਾਂ, ਥਣ ਦੇ ਬਾਈ ਵਹਿੜ ਨੂੰ ਚੰਗਾ ਯਾਰ ਹਨਾ।
ਹਾਂ, ਥਾਂ ਥੁਣ ਬਹੁਤ ਚੰਗਾ ਬਾਈ।
ਤੇ ਅੱਛਾ ਵੀਰੇ ਕਿੰਨਾ ਦੁੱਧ ਦੇ ਜੂਗੀ ਤੇਰੇ ਤਜਰਬੇ ਨਾਲ ਯਾਰ?
ਬਾਈ ਆਪਣੇ ਤਜਰਬੇ ਨਾਲ ਸਰਬੇ, ਉਹਦੇ ਆਪਾਂ ਕਿਹਾ ਸੀ ਵੀ 14-15 ਕਿਲੋ ਦਊਗੀ ਵੈੜ ਹਨਾ, ਉਹ ਬੰਦਿਆਂ ਨੇ ਆਪਾਂ ਨੂੰ ਦੱਸਤਾ ਵੀ 13 ਕਿਲੋ ਹੁਣ ਦੇਈ ਜਾਂਦੀ ਆ।
ਹਾਂ ਹਾਂ, ਦੇ ਦੇਣਾ ਵੈੜ ਨੇ ਦੁੱਧ ਬਾਈ।
ਠੀਕ ਆ, ਇਹ ਆਪਾਂ 14-15 ਕਿਲੋ ਮੰਨ ਕੇ ਲਈ ਆ, 13 ਕਿਲੋ ਤਾਂ ਆਰਾਮ ਦੇ ਨਾਲ ਦੁੱਧ ਬਹੁਤ ਚੰਗਾ।
ਹਾਂ ਦੇ ਦੂਗੀ, ਥਣ ਲੇਵਾ ਬਹੁਤ ਚੰਗਾ। ਧਾਰਾ ਮਾਰੀ ਦੋ ਦੋ ਮਾਰੀ, ਧਾਰਾ ਮਾਰੀਆਂ ਪਸਮਾਲੂਗੀ ਕਿ ਨਹੀਂ?
ਹਾਂ, ਮਾਰ ਦਿੰਨੇ ਆ, ਮਾਰ ਦਿੰਨੇ ਆ।
ਮਾਰੀ ਦੋ ਦੋ ਬਾਈ ਲਾਈ ਤੇ। ਹਾਂ ਐ ਮਾਰਦੇ, ਕੋਈ ਚੱਕਰ ਹੀ ਨਹੀਂ।
ਬੱਚਾ ਲਾ ਦਈਏ, ਐਂ ਮਾਰ ਦਈਏ।
ਲੈ ਸੀਲ ਵੀ ਬਹੁਤ ਹੈ ਪਹਿਲਾਂ ਹਨਾ।
ਲੈ ਲੈ
ਦੂਜੇ ਦੇ ਹੀ ਮਾਰਦੇ ਬਾਈ। ਥਣ ਹੀ ਬੜਾ ਚੰਗਾ ਲੱਗਾ ਯਾਰ, ਹਨਾ?
ਲੈ।
ਬਸ ਠੀਕ ਆ, ਲਿਆਈ ਬਾਹਰ ਨੂੰ ਮਾੜਾ ਇਹਨੂੰ ਤੋਰੀਂ ਬਾਈ। ਪੂਛ ਤੇ ਵਾਲ ਹੈ ਨਹੀਂ ਥੋੜੇ ਜਿਹੇ, ਹਨਾ?
ਪੂਛ ਤੇ ਵਾਲ ਹੈ ਨਹੀਂ ਬਾਈ। ਕੱਦ ਕਾਠ ਤੂੰ ਆਪ ਹੀ ਵੇਖ ਲੈ ਨਾ ਬੱਚੇ ਦੇ ਹਿਸਾਬ ਨਾਲ, ਬੱਚੇ ਦੇ ਹਿਸਾਬ ਨਾਲ ਕੱਦ ਕਾਠ ਆਪ ਹੀ ਵੇਖ ਲਈ ਤੂੰ।
ਪੂਛ ਹੈਗੀ ਆ, ਪੂਛ ਹੈਗੀ ਆ, ਪਰ ਮੋਢੇ ਹੈ ਨਹੀਂ ਵਾਲਾਂ ਵਾਲਾ। ਨਹੀਂ, ਬੈੜ ਵੀ ਚੰਗੀ ਆ ਬਾਈ ਯਾਰ।
ਹਾਂ, ਜਰਸੀਆਂ ਦਾ ਜਿੰਨਾ ਕੁ ਕੱਦ ਹੁੰਦਾ ਨਾ ਬੱਚਿਆਂ ਦਾ
ਹਾਂ ਜਗਦੀਪ ਬਾਈ, ਦੁੱਧ 15 ਕਿਲੋ ਹੀ ਚੋਲੂਗਾ ਜੇ ਕੋਈ ਚੋਣ ਵਾਲਾ ਹੋਇਆ।
ਬਾਈ, ਚੋਣ ਵਾਲਾ ਹੋਇਆ ਤਾਂ 15 ਕਿਲੋ ਨਹੀਂ 13 ਕਿਲੋ ਦੀ ਤਾਂ ਗਾਰੰਟੀ ਵੀ ਦੇ ਦਾਂਗੇ।
ਹਾਂ, ਦੇ ਦੂਗੀ ਬਾਈ ਤਾਂ।
8 ਕਿਲੋ ਬੋਲਾ ਹੁਣ ਤਿਆਰ,
ਬਾਕੀ ਇੱਕ ਗੱਲ ਹੋਰ ਆ, ਸੋਹਣੀ ਸੁਨੱਖੀ ਵੀ ਚੰਗੀ ਆ ਬੈੜ, ਹਨਾ?
ਸੋਹਣੀ ਸੁਨੱਖੀ ਚੰਗੀ ਆ, 8 ਕਿਲੋ ਬੋਲਾ ਤਿਆਰ ਹੋਣਾ।
ਬਾਕੀ ਤਿਆਰ ਆਰਡਰ ਆਰਡਰ ਵੇਖ ਕਿੱਡਾ ਚੰਗਾ, ਹਨਾ?
ਹਾਂ, ਥਾਣ ਹੀ ਬਹੁਤ ਚੰਗਾ ਲੱਗਾ। ਲੈ ਸਰਬੇ ਬਾਈ, ਇੱਥੇ ਬਹਿ ਜਾਂਦੇ, ਲੈ ਇੱਥੇ ਮਾਰ ਦਿੰਦੇ ਧਾਰਾਂ, ਵੱਛੀ ਕਿੱਥੇ ਖੜੀ ਆ।
ਨਹੀਂ ਸਹੀ ਗੱਲ ਆ, ਐਡੀ ਸੀਲ ਕਿੱਥੇ ਯਾਰ, 2000 ਵੱਧ ਲੱਗਿਆ ਚੰਗਾ ਬਾਈ।
ਹਾਂ, ਇਹੋ ਜਿਹਾ ਨਿਆਣਾ ਲਾਉਣਾ ਲਾ ਲਈ, ਨਹੀਂ ਲਾਉਣਾ ਨਾ ਲਾਈ। ਲੈ
ਆਪਾਂ ਤਾਂ ਆਪਾਂ ਨੇ ਬਾਈ 2000 ਵੱਧ ਲਾਓ, ਚੀਜ਼ ਚੰਗੀ ਲਓ।
ਹਾਂ, ਚੀਜ਼ ਤਾਂ ਠੰਡੀ ਆ ਨਾ, ਬਰਫ ਵਰਗੀ ਆ ਜਮਾ।
ਹਾਂ, ਕਿੰਨੇ ਦੀ ਦੇ ਦਈਏ ਜਗਦੀਪ ਬਾਈ, ਕਿੰਨੇ ਦੀ?
ਹੈਂ ਯਾਰ ਬਾਈ ਸਰਬੇ, ਤੈਨੂੰ ਵੀ ਪਤਾ ਵਾ ਆਪਣੇ ਮੁੱਲ ਉਨੇ ਕੀ ਹੁੰਦੇ ਆ, ਤੇਰਾ ਮਾਣ ਹੀ ਕਰਨਾ।
ਹਾਂ ਬਸ ਦੱਸ ਨਬੇੜੀਏ। ਕਿੰਨਾ?
51,000 ਦੀ ਦਵਾਂ ਕਰਦੀ ਯਾਰ, ਕੋਈ ਨਹੀਂ ਕਰਦੀ।
100 ਕਿਲੋਮੀਟਰ ਕਰ ਦਈਏ ਪਹੁੰਚ? ਜਾਣ ਦੇ ਯਾਰ, ਕੁਛ ਨਹੀਂ ਹੁੰਦਾ। ਆਇਆ ਲੈ ਆ ਫਿਰ, ਲੈ ਬਾਈ ਮਿੱਤਰੋ ਮੋੜ ਲਿਆ ਬਾਈ।
ਲੈ ਤੋਰਾ ਤਾਰਾ ਵੇਖ ਲਾ, ਆ ਕੱਦ ਕਾਠ ਤੂੰ ਆਪਦਾ ਵੇਖ ਲਾ, ਆਪਦਾ ਵੀਡੀਓ 'ਚ ਦੱਸਦੀ ਬੱਚੇ ਦੇ ਹਿਸਾਬ ਨਾਲ, ਹਨਾ।
ਹਾਂ ਹਾਂ ਆ ਬਾਈ, ਉਮਰ ਇਹਦੀ ਦੋਂਦੀ ਆ ਕਿ ਚੌਗੀ ਆ?
ਬਾਈ ਆਪਾਂ ਨਹੀਂ ਵੇਖੀ ਐਵੇਂ ਤੈਨੂੰ ਕਹਿ ਦਈਏ ਦੁੰਦੀ ਚੌਕੀ ਆ ਨਾ, ਆਪਾਂ ਨਹੀਂ ਦੰਦ ਦੁੰਦ ਵੇਖੇ
ਆਪਾਂ ਵੇਖੀ। ਠੀਕ ਠੀਕ ਹੈ ਬਾਈ, ਠੀਕ ਹੈ ਬਾਈ। ਬਾਈ ਬਾਲੋ ਕੱਦ ਦੇ ਵਿੱਚ ਨਾ ਬਾਹਲੀ ਵੱਡੀ ਆ ਤੇ ਨਾ ਬਾਹਲੀ ਛੋਟੀ ਆ।
ਨਾ, ਬਾਹਲੀ ਵੱਡੀ ਆ ਨਾ ਬਾਹਲੀ ਛੋਟੀ ਆ, ਪਲੀ ਵੀ ਆ ਪੂਰੀ।
ਹਾਂ, ਮਤਲਬ ਜਰਸੀਆਂ ਵਾਲਾ ਕੱਦ ਪੂਰਾ ਹੁੰਦਾ ਬਾਈ।
ਹਾਂ, ਜਰਸੀ ਜਿੱਡੀ ਜਰਸੀ ਹੁੰਦੀ ਆ ਓਡੀ ਜਰਸੀ ਆ।
ਹਾਂ, ਓਡਾ ਕੱਦ ਪੂਰਾ, ਜੇ ਐਚਐਫ ਵਾਲਾ ਵੇਣੇ ਫਿਰ ਛੋਟੀ ਆ।
ਹਾਂ ਠੀਕ ਹੈ ਨਾ ਬਾਈ, ਇੰਨੇ ਚ ਮਿਲਦਾ ਵੀ ਕੀ ਆ,
ਹਾਂ, ਬਾਕੀ ਬਾਈ ਭਾ ਕੀ ਆ ਯਾਰ, ਤੋਕੜ ਗੱਪੜ ਕਰਕੇ ਭਾਵੇਂ 40 ਦੀ ਤੂੰ ਫਿਰ ਲੈ ਆਉਣੀ।
ਆਪਾਂ ਫੇਰ ਲੈ ਆਵਾਂਗੇ।
ਹਾਂ, ਤੇ ਬੱਚੀ ਲਾ ਲਿਆ ਅਗਲਾ, ਹਨਾ ਬਾਈ?
ਹੋਰ ਦੱਸ। ਹਾਂ, ਜੈਲੀ ਜੂਲੀ ਦਾ ਸਰਪੇ ਬਾਈ ਇੰਨੀ ਆ ਨਾ, ਤੂੰ ਛੱਡ ਹੀ ਦੇ ਗੱਲਾਂ, ਆਪਣਾ ਪੁੱਠੀ ਸਾਈਡ ਬਹਿ ਕੇ ਮਾਰ ਲਈ ਧਾਰਾਂ।
ਹਾਂ, ਅੱਛਾ ਬੱਚੀ ਦਿਖਾਤੀ ਦੀ ਇੱਕ ਵਾਰੀ ਇਹਦੀ, ਬੱਚੀ ਦਿਖਾ ਦੇ ਫਿਰ ਇੱਕ ਵਾਰੀ ਇਹਦੀ। ਹਾਂ, ਆਹ 2 ਨੰਬਰ ਵਾਲੀ ਕਾਲੀ ਬਾਰੇ ਦੱਸੀ।
ਲੈ ਆਹ ਵੇਖ ਲੈ, ਆਪਾਂ ਪੁੱਠੀ ਸਾਈਡ ਬਹਿ ਜਾਂਦੇ।
ਲੈ
ਲੈ ਕੋਈ ਗਾਂ ਬਹਿਣ ਦੇ ਦੇਵੇ, ਨਾਲੇ ਪਲੂਣ, ਠੀਕ ਹੈ ਨਾ
ਸਹੀ ਗੱਲ ਆ ਯਾਰ ਬਾਈ, ਬਸ ਠੀਕ ਆ, ਓਕੇ ਜਾਵਾਂ। ਨਹੀਂ ਚੀਲ ਆ। ਹਾਂ, ਆਇਆ ਆ ਜਗਦੀਪ ਬਾਈ, 2 ਨੰਬਰ ਵਾਲੀ ਬਾਰੇ ਦੱਸੀ।
ਬਾਈ। ਇਹ ਜਵਾਨ ਹੋਣ ਹੋਈ ਆ, ਠੀਕ ਆ।
ਠੀਕ ਆ, ਠੀਕ ਆ।
ਦੂਜੇ ਸੂਏ ਸੂਣਾ ਵਾ, ਦੂਜੇ ਸੂਏ ਸੂਣਾ।
ਦੂਜੇ ਸੂਏ? ਹਾਂ,
ਪਹਿਲਾਂ ਨੇ ਉਹਨਾਂ ਨੇ ਦੱਸਿਆ ਵੀ 18 ਪਲੱਸ ਚੋਇਆ ਵਾ।
ਠੀਕ, ਦੇ ਦੂਗੀ ਦੁੱਧ ਬਈ। ਹਾਂ
ਹਾਂ, ਤੇ ਕਾਫੀ ਕਲਰ ਦੀ ਜਰਸੀ ਆ, ਪੰਜਾਬ ਵਾਲੀ ਰੀਜਨਲ ਹੈ ਜੀ।
ਹਾਂ, ਦਿਨ ਕਿੰਨੇ ਬਾਕੀ ਹੈ ਬਾਈ ਇਹਦੇ? ਦਿਨ ਕਿੰਨੇ ਲੈ ਜੂਗੀ ਹਜੇ?
ਦੇਣਾ ਹਫਤਾ ਲੈ ਜਾਣਾ ਬਾਈ।
ਹਫਤਾ ਲੈ ਜੂ। ਕੱਢੀ ਬਾਹਰ ਨੂੰ ਬਾਈ।
ਹਾਂ, ਇੱਕ ਦੋ ਦਿਨ ਵੱਧ ਵੀ ਲੈ ਸਕਦੀ, ਘੱਟ ਵੀ ਲੈ ਸਕਦੀ।
ਵੱਡੀ ਵੱਡੀ ਆ, ਕੱਦ ਵਾਲੀ ਆ ਇਹ ਤਾਂ, ਹਨਾ? ਇਹ ਕੱਦ ਵਾਲੀ ਆ ਬਾਈ।
ਪੂਰੇ ਕੱਦ ਵਾਲੀ ਆ ਬਾਈ, ਅੱਛਾ ਗਾਈਆਂ ਜਿੱਡਾ ਕੱਦ ਆ।
ਹਾਂ, ਤੇ ਥਣ ਲੇਵਾ ਵੀ ਚੰਗਾ ਲੱਗਾ ਯਾਰ।
ਵੇਖ ਬੱਚੀ ਦੀ ਝੋਲੀ ਝੂਲੀ ਵੇਖ, ਜੈਲੀ ਇੰਨੀ ਆ ਸਰਬੇ ਬਾਈ, ਭਲਾ ਆਈਂ ਬਹਿ ਜੀ।
ਲਿਆ। ਹਾਂ ਲਿਆ ਬਾਈ, ਇਹ ਵੀ ਇੱਥੇ ਪਾ ਲੂਗੀ ਪੁੱਤ, ਡੰਡਾ ਪਾਸ ਕਰਦੇ।
ਹਾਂ ਹਾਂ, ਲੈ ਬਹਿ ਜਾਂਦੇ ਆ, ਲੈ ਇੱਥੇ ਬਹਿ ਜਾਂਦੇ, ਲੈ ਲੱਗੇ ਦਿਖਾਵੇ ਯਾਰ ਪੁੱਠੇ, ਠੀਕ ਆ ਨਾ।
ਲੈ ਠੀਕ ਆ ਬਈ, ਡਰਦੀ ਥੋੜਾ ਜਿਹਾ, ਡਰ ਜਾਂਦਾ ਪਹੂ ਉਪਰਾ ਕਰਦਾ ਬਈ।
ਹਾਂ, ਡਰ ਜਾਂਦਾ ਉਹ ਉੱਪਰਾ ਕਰਕੇ, ਕੈਮਰੇ ਤੋਂ ਵੀ ਮਾੜਾ ਮੋਟਾ ਕਰਦੀ ਆ।
ਕਰ ਜਾਂਦਾ, ਗਾਂ ਹੀ ਦੱਸੀ ਜਾਂਦੀ ਬਈ।
ਜਮਾਂ ਹੀ ਹੈ ਨਹੀਂ ਯਾਰ, ਵਾਧਾ ਵੱਟਾ ਹੀ ਹੈ ਨਹੀਂ
ਇਹ ਕਿੰਨੇ ਦੀ ਦੇ ਦਈਏ ਜਗਦੀਪ ਬਾਈ?
ਬਾਈ। ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਈ, ਜਿੱਦੇ ਤਿਆਰ ਹੋ ਗਈ ਆਪਾਂ 75-80 ਹਜ਼ਾਰ ਦੀ ਵੀ ਵੇਚ ਦਾਂਗੇ।
ਹਾਂ ਹਾਂ,
ਅੱਜ ਕੱਚੀ ਕੱਚੀ 67,000 ਦੀ ਮਾਣ ਬਾ 100 ਕਿਲੋਮੀਟਰ ਛੱਡ ਦਾਂਗੇ।
ਮਾਣ ਕਿੰਨਾ ਕਰ ਦਈਏ? ਪੱਕੀ ਗੱਲ ਆ।
ਹਾਂ, ਤੇਰੇ ਵਾਸਤੇ ਆ, ਤੇਰਾ ਮਾਣ ਆ, ਤੂੰ ਵੀਡੀਓ ਬਣਾਉਣ ਆਉਣਾ।
ਲੈ ਇਹ ਵੀ ਘਰੇ ਪਹੁੰਚ ਜਾਈ। ਹਾਂ, ਇਹ ਵੀ ਡਾਲੇ ਤੋਂ ਲਾ ਦੇਣੀ।
ਬੈੜ ਆ ਵੇਖ ਲਾ, ਉੱਥੇ ਡਰਦੀ ਸੀ ਬੈੜ। ਲੈ ਇੱਥੇ ਬਹਿ ਜਾਂਦੇ ਆਪਾਂ, ਲੈ ਤੇ ਹਜੇ ਆ ਵੇਖ ਲੈ, ਲੈ ਆ ਵੇਖ, ਹਜੇ ਸਿਹਤ ਹੀ ਮਾਰੀ ਜਾਂਦੀ ਆ।
ਨਹੀਂ ਠੀਕ ਆ। ਹਾਂ, ਪਾਸ ਕਰ ਇਹ ਵੀ। ਲੈ ਠੀਕ ਆ।
ਲੈ ਲੈ ਚਾਰੇ ਥਣਾਂ ਚੋਂ ਕਿਹੜੀ ਵਹਿੜ ਆਏ ਹੱਥ ਲਵਾਉਣ ਦੇ ਦੂਗੀ।
ਨਹੀਂ ਠੀਕ ਆ ਬਾਈ। ਨਹੀਂ ਸਹੀ। ਅੱਛਾ, 3 ਨੰਬਰ ਵਾਲੀ ਬਾਹਰ ਕੱਢ ਕੇ ਲਿਆ ਹੁਣ ਆਪਾਂ।
ਲੈ ਆ ਟਰੱਕ ਜਿੱਡੀ ਵਹਿੜ ਦਊਂਗਾ ਤੈਨੂੰ ਅੱਜ।
ਹਾਂ, ਇਹਦਾ ਫਿਰ ਤੋਹਫਾ ਹੀ ਆ ਹਨਾ, ਥਣ ਮੱਝਾਂ ਵਰਗਾ।
ਗਰਲੈਂਡੋ ਆ ਇਹ, ਗਰਲੈਂਡੋ ਆ, ਤੈਨੂੰ ਵੀ ਪਤਾ ਕਿਤੇ ਕਿਤੇ ਨਿਕਲਦੀਆਂ।
ਹਾਂ ਹਾਂ,
ਵਹਿੜ ਵੇਖ, ਹਾਥੀ ਦਾ ਬੱਚਾ ਹੀ ਆ।
ਕਿੰਨਵਾਂ ਸੂਆ ਸੂਣਾ ਇਹਨੇ ਜਗਦੀਪ ਬਾਈ?
ਵੀਰੇ ਤੀਜੇ ਸੂਏ ਆਖਿਆ ਮਾਲਕਾਂ ਨੇ, ਭੈਣ ਭਰਾ ਜਿਹੜਾ ਮਰਜ਼ੀ ਸੂਆ ਸਮਝ ਲੈਣ ਹਨਾ।
ਠੀਕ ਆ, ਹਾਂ ਸਹੀ ਗੱਲ ਆ ਬਾਈ, ਤੀਜੇ ਤਾਂ ਹੋਊਗੀ ਬਾਈ, ਇੱਥੇ ਤਾਂ ਹੋਊਗੀ ਹਨਾ।
ਹਾਂ ਵੇ ਤੂੰ 25 ਲੀਟਰ ਚੋਇਆ ਵਾ ਸਰਵੇ ਬਾਈ, 25 ਲੀਟਰ ਚੋਇਆ ਵਾ।
ਬਾਕੀ ਵੱਡੀ ਵੱਡੀ ਆ, ਥਣ ਲੇਵਾ ਬਹੁਤ ਜ਼ਬਰਦਸਤ ਆ ਹਨਾ, ਦੇ ਦੂਗੀ ਦੁੱਧ ਬਾਈ, ਕੋਈ ਸ਼ੱਕ ਨਹੀਂ।
ਹਾਂ ਤੂੰ ਥਾਣ ਵੇਖੀ, ਤੂੰ ਝੋਲੀ ਵੇਖ ਵਹਿੜ ਦੀ, ਅਜੇ ਹਫਤਾ ਨਹੀਂ ਸੁਣਦੀ, ਸੌਖੀ ਆ ਪੂਰੀ ਵਹਿੜ।
ਮੈਂ ਲੇਵਾ ਲੋਆ ਯਾਰ ਬਹੁਤ ਜ਼ਿਆਦਾ, ਥਣ ਤਾਂ ਮੱਝਾਂ ਵਰਗਾ। ਹੂੰ ਹੂੰ
ਸਰਪਾ ਪਤਾ ਤਾਂ ਪੱਕੇ ਥਾਂ ਦਾ ਕਰਦੀਆਂ।
ਚੱਲ ਪੁੱਤ। ਹੂੰ, ਬਾਕੀ ਐ ਹੁੰਦਾ ਨਾ ਬਾਈ, ਡਰਦਾ ਵੀ ਆ ਪਸ਼ੂ ਆਪਣੇ ਤੋਂ।
ਵੇਖ ਵਹਿੜ ਬਾਈ, ਇਹ ਖੁੱਲੀਆਂ ਆਈਆਂ ਮੂਹਰੀਆਂ ਦੀ ਹਲਕਤ ਕਰਦੀਆਂ।
ਲਿਆ ਬਾਈ,
ਆਵੇ ਇੰਨੀ ਚੈੜੀ ਆ ਲੈ ਸਰਬੇ ਬਾਈ, ਇੱਥੇ ਹੀ ਬਹਿ ਜਾ ਭਲਾ।
ਇਹ ਕਿੰਨੇ ਦੀ ਬਾਈ? ਹਾਂ ਲੈ ਠੀਕ ਆ ਬਾਈ।
ਲੈ ਵਹਿੜਾਂ ਆਪਣੀਆਂ ਐ ਬਰ ਫਰ ਕੇ ਹੋਣਗੇ ਉੱਤੇ ਵੀ ਤੂੰ ਦਿੱਤੀਆਂ ਹੈਂ।
ਪਤਾ ਨਹੀਂ ਕਿਹੜਾ ਜਾਦੂ ਕਰ ਦੇਣਾ ਚੰਦਰਿਆ, ਜਾਦੂ ਜੂਦੂ ਆ ਤੇਰੇ ਕੋਲ।
ਉਹ ਜਾਦੂ ਨਹੀਂ ਭਰਾਵਾ, ਆਪਣੇ ਪਸ਼ੂ ਹੀ ਚੇਲਾ ਹੁੰਦਾ, ਬੁੜੀ ਚੋਲੇ, ਬੰਦਾ ਚੋਲੇ, ਜਵਾਕ ਚੋਲੇ ਭਲਾ ਨਾ।
ਹਾਂ ਹੂੰ ਹੂੰ, ਇਹ ਠੀਕ ਆ। ਕਿੰਨੇ ਦੀ ਬਾਈ, ਕਿੰਨੇ ਦੀ?
ਹੈਂ ਤੂੰ ਵੇਖ ਲੈ ਕਿੰਨੇ ਦੀ ਆ, ਤੂੰ ਹੀ ਦੱਸ ਦੇ ਯਾਰ।
ਬਸ 10 ਜੋੜਾ ਹੀ ਕਰਨਾ, ਜੋੜਾ ਹੀ ਦੇਣਾ ਇਹ, ਜੋੜਾ ਹੀ ਤੂੰ ਕਹਿ ਦੇ।
ਹੈਂ ਤੂੰ ਹੀ ਦੱਸ ਦੇ ਫਿਰ ਮੁੱਲ ਕਰਾਉਣ ਨੂੰ ਭਲਾ 75 ਕਰਾ ਲਈ, 80 ਕਰਾ ਲਈ, 72,000 ਚੋਂ ਮਾਨ ਤਾਨ ਕਰ
ਹਾਂ, 72,000 ਤੋਂ ਇਹ ਮਾਨ ਤਾਂ 72,000 ਦੇ ਵੀ ਕੱਲੀ ਪਹੁੰਚ ਕਰ ਦਈਏ।
ਜਾ ਕਰ ਦੂੰਗਾ ਯਾਰ। 100 ਕਿਲੋਮੀਟਰ
ਠੀਕ ਆ, ਤੇ ਉਹ ਵੀ ਲਾ ਲਈਏ, ਜੋੜਾ ਲੈਣਾ ਹੋਇਆ ਬਾਈ।
ਜੋੜਾ ਲੈਣਾ 200 ਕਿਲੋਮੀਟਰ ਦੀ ਕਰ।
ਬਸ ਠੀਕ ਆ ਬਿੱਲਾ ਵੀ ਮਿੱਤਰੋ, ਜੇ ਦੋਵੇਂ ਗਾਈਆਂ ਲੈਣੀਆਂ ਤੇ ਫਿਰ 200 ਕਿਲੋਮੀਟਰ ਤੱਕ।
ਹਾਂ ਜਿਹੜੀ ਮਰਜ਼ੀ ਜੋੜਾ ਬਣਾ ਲਵੇ, 200 ਕਿਲੋਮੀਟਰ ਦੀ ਛੋੜ ਕਰ।
ਹਾਂ ਬਸ ਠੀਕ ਹੈ, ਜਿਹੜਾ ਮਰਜ਼ੀ ਜੋੜਾ ਬਣਾ ਲਓ ਬਈ, 200 ਕਿਲੋਮੀਟਰ ਦੀ ਪਹੁੰਚ ਮਿਲ ਜੂਗੀ, ਚਾਹੇ ਨਿੱਕੀ ਪਾ ਲਿਓ ਨਾਲ ਤੇ ਚਾਹੇ ਉਹ ਵੱਡੀ ਪਾ ਲਿਓ ਨਾਲ, ਤੁਹਾਡੇ ਤੇ ਡਿਪੈਂਡ ਆ।
ਹਾਂ
ਤੇ ਬਾਈ ਮੋਗੇ ਜ਼ਿਲ੍ਹੇ ਦਾ ਜੋਗੇ ਵਾਲਾ ਹੈ, ਜੋਧੇ ਵਾਲਾ ਹਨਾ, ਗੋਦੇ ਵਾਲਾ ਪਿੰਡ ਦਾ ਨਾਮ ਬੜਾ ਕਸੂਤਾ ਯਾਰ, ਹੋਰ ਗੱਲਾਂ ਦੀਆਂ ਗੱਲਾਂ। ਗੋਦੇ ਵਾਲੇ ਪਿੰਡ ਦੇ ਵਿੱਚੋਂ ਬਾਈ ਜਗਦੀਪ ਦੇ ਘਰੋਂ ਵੀਡੀਓ ਫਿਲਮਾਈ ਆ ਮਿੱਤਰੋ। ਨੰਬਰ ਦੱਸੀ ਕਿਹੜਾ ਦੀ ਵੀਰੇ
ਭਾਈ, ਪਿੰਡ ਆਪਣਾ ਗੋਦੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ, ਠੀਕ ਹੈ।
ਜੀ,
ਕੰਟੈਕਟ ਨੰਬਰ ਆਪਣਾ ਹੈਗਾ 83609 15507, 83609 15507।
ਇੱਕ ਵਾਰੀ ਹੋਰ ਬੋਲੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਬਾਈ ਨਾਲ ਰਾਬਤਾ ਕਾਇਮ, ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ।